ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦਾ ਪਿੰਡ ਸੰਗਤਪੁਰਾ ਵਿਖੇ ਬਾਬਾ ਦਰਸ਼ਨ ਦਾਸ ਜੀ ਦੇ ਦੀਵਾਨ ਹਾਲ ਦਾ ਲੈਂਟਰ ਪੈਣ ਸਮੇਂ ਵਾਪ/ਰਿਆ ਵੱਡਾ ਹਾਦਸਾ, ਅਨੇਕਾਂ ਵਿਅਕਤੀ ਹੋਏ ਗੰ/ਭੀਰ ਰੂਪ ਵਿੱਚ ਜ਼ਖਮੀ। ਵੱਖ-ਵੱਖ ਟੀਮਾਂ ਵੱਲੋਂ ਕੀਤੀ ਜਾ ਰਹੀ ਹੈ ਜਾਂਚ। ਆਓ ਵੇਖਦੇ ਹਾਂ ਤਰਨਤਾਰਨ ਤੋਂ ਪੱਤਰਕਾਰ ਗੁਰਪ੍ਰੀਤ ਸਿੰਘ ਗੋਲਾ ਦੀ ਖਾਸ ਰਿਪੋਰਟ। ਤੁਸੀਂ ਜੁੜੇ ਰਹੋ ਸਾਡੇ Khalsa TV ਚੈਨਲ ਪੰਜਾਬ ਦੇ ਨਾਲ।
ਮੇਲ ਸਿੰਘ ਜੀ।
ਕੀ ਘਟਨਾ ਹੋਈ ਜਿਹੜੀ ਉਹ ਲੈਂਟਰ ਡਿੱਗਿਆ?
ਇਹ ਘਟਨਾ ਸੰਗਤਪੁਰੇ ਲੈਂਟਰ ਪੈਣ ਡਿਆ ਸੀ। ਸਾਡੇ ਪਿੰਡ ਤੋਂ ਪਨਗੋਟੇ ਤੋਂ ਦੋ ਮਸ਼ੀਨਾਂ ਗਈਆਂ ਸੀ। ਉਹਦੇ ਨਾਲ ਸਾਡੇ ਵਾਹਵਾ ਕਾਫੀ ਮੁੰਡੇ ਗਏ ਸੀ, 10 15 16 ਬੰਦੇ ਗਏ ਸਾਡੇ। ਤੇ ਜਿਨ੍ਹਾਂ ਦੇ ਵਿੱਚੋਂ ਪੰਜਾਂ ਚੌਂ ਜਣਿਆਂ ਦੇ ਸੱਟ ਆ ਤੇ ਦੋ ਜਣਿਆਂ ਦੇ ਬਿਲਕੁਲ ਜ਼ਿਆਦੀ ਆ। ਉਹ ਮਸ਼ੀਨਾਂ ਪਾਸੇ ਤੋਂ ਹੀ ਆਪਣੀਆਂ ਭਿੱਖੀਵਿੰਡ ਸਾਹਿਬ ਤੋਂ ਆਉਂਦੇ ਸੀ ਮਸ਼ੀਨਾਂ, ਭਿੱਖੀਵਿੰਡ ਤੋਂ ਮਸ਼ੀਨਾਂ ਸੀ ਤੇ ਉਹਨਾਂ ਦੇ ਨਾਲ ਦੋ ਤਿੰਨ ਬੰਦੇ ਵੀ ਜਿਹੜੇ ਜ਼ਿਆਦਾ ਗੰਭੀਰ ਹੋ ਗਏ ਆ, ਵੀ ਇੱਕ ਮੁੰਡੇ ਦੇ ਬਾਂਹ ਹੱਥ ਟੁੱਟ ਗਿਆ, ਹੱਥ ਇਹਨੇ ਜਦੋਂ ਹੱਥ ਬੋਲਦੇ ਆ, ਇੱਕ ਪੱਟ ਜਿਹੜਾ ਟੁੱਟ ਕੇ ਉਹਦਾ ਬਾਹਰਲੇ ਬੰਨੇ ਨਿਕਲ ਗਿਆ। ਤੇ ਉਹਨਾਂ ਬਾਬਿਆਂ ਨੇ ਭੇਜੀਆਂ ਗੱਡੀਆਂ ਮਗਰ ਤੇ ਇੱਥੋਂ ਹਸਪਤਾਲਾਂ ਨੇ ਉਹਨਾਂ ਨੇ ਭੇਜ ਦਿੱਤਾ ਵਾ ਵੀ ਤੁਸੀਂ ਤਰਨਤਾਰਨ ਸਾਹਿਬ ਲੈ ਜਾਓ, ਕਿਉਂਕਿ ਤਰਨਤਾਰਨ ਨੂੰ ਆਂਦੇ ਵੀ ਉੱਥੇ ਸਾਰੇ ਡਾਕਟਰ ਵਾ, ਇਸੇ ਉਹ ਆਂਦੇ ਵੀ ਅਸੀਂ ਇਲਾਜ ਤੇ ਕਰਦੇ ਆਂ, ਅਸੀਂ ਅਕਸਰ ਨੂੰ ਬੁਲਾਉਣਾ ਪਊਗਾ। ਤੇ ਇੱਥੋਂ ਉਹਨਾਂ ਨੇ ਭੇਜ ਦਿੱਤਾ ਸਾਰਿਆਂ ਨੂੰ, ਉਪਰੋਤ ਕਰਤਾ ਉੱਥੇ ਭਿੱਖੀਵਿੰਡ। ਤੇ ਉਹ ਵੇਖੋ ਹੁਣ ਅਕਾਲ ਪੁਰਖ ਮਿਹਰ ਕਰੇ ਵੀ ਜਾਨ ਦਾ ਨੁਕਸਾਨ ਤੇ ਨਹੀਂ ਅਜੇ ਹੋਇਆ, ਤੇ ਪਰ ਉਹ ਤਾਂ ਦੋ ਤਿੰਨਾਂ ਮੁੰਡਿਆਂ ਦੇ ਜ਼ਿਆਦੀਆਂ ਵਾ। ਮੇਰੇ ਚਾਚੇ ਦਾ ਪੋਤਾ ਸੁੱਖਾ ਸਿੰਘ, ਉਹਦੇ ਵੀ ਕਾਫੀ ਆਉਂਦੇ ਸਾਡੇ ਤੋਂ ਵੀ ਸਾਹ ਜਿਹੜਾ ਵੀ ਉਹਦਾ ਆਉਂਦਾ ਨਹੀਂ ਸੀ, ਉਹ ਪਸਲੀਆਂ ਨੂੰ ਜ਼ਿਆਦਾ ਦੱਬ ਆ ਗਈ, ਇਹ ਨਹੀਂ ਪਤਾ ਵੀ ਟੁੱਟ ਗਈਆਂ ਵਾ। ਤੇ ਮੈਂ ਤੇ ਆਉਣ ਤੋਂ ਮੇਰੇ ਤੋਂ ਪਹਿਲੋਂ ਪਹਿਲੋਂ ਲੈ ਗਏ ਉਹਨਾਂ ਨੂੰ।
ਠੀਕ ਹੈ।
ਤੇ ਉਹ ਜਿਹੜੇ ਮੁੰਡੇ ਉੱਥੋਂ ਦੇ ਭਿੱਖੀਵਿੰਡ ਦੇ ਆ, ਉਹਨਾਂ ਨੂੰ ਵੀ ਉੱਥੇ ਉਹਨਾਂ ਨੇ ਲੈ ਗਏ ਆ। ਤੇ ਹੁਣ ਮੇਰੇ ਚਾਚੇ ਦਾ ਪੁੱਤ ਸੀ, ਉਹਨੂੰ ਉਹਨਾਂ ਭੇਜ ਦਿੱਤਾ, ਉਹਦੇ ਵੀ ਨਾ ਸਿਰ ਤੇ ਸੱਟ ਸੀ ਤੇ ਲੱਕ ਦੇ ਵਿੱਚ ਸੱਟ ਸੀ, ਤੋਂ ਹਿੱਲਿਆ ਨਹੀਂ ਜਾਂਦਾ ਕਿਸੇ ਬੰਨੇ। ਤੇ ਉਹਨਾਂ ਨੇ ਭੇਜਤਾ। ਇੱਕ ਮੇਰਾ ਭਤੀਜਾ ਵਾ, ਉਹਦੇ ਲੱਤਾਂ ਤੇ ਸੱਟ ਆ। ਗੁਰੂ ਮਹਾਰਾਜ ਕਿਰਪਾ ਕਰੇ, ਸੱਚੇ ਪਾਤਸ਼ਾਹ ਸਾਰਿਆਂ ਤੇ ਵੱਡੀ ਵੱਡੀ ਉਹਨਾਂ ਦੀ ਉਮਰ ਕਰੇ ਗੁਰੂ ਮਹਾਰਾਜ।
ਮੇਰਾ ਨਾਂ ਕਰਮ ਸਿੰਘ ਜੀ।
ਕੀ ਗੱਲਬਾਤ ਹੋਈ ਜਿਹੜਾ ਲੈਂਟਰ ਡਿੱਗਾ?
ਇਹ ਤੇ ਉੱਥੇ ਜੀ ਜਿਹੜੇ ਮੌਜੂਦਾ ਸੀ ਉਹਨਾਂ ਨੂੰ ਪਤਾ ਹੋਊਗਾ, ਅਸੀਂ ਤੇ ਮਗਰ ਆਏ ਇਹਨਾਂ ਦੇ ਬਾਅਦ ਚ, ਜਦੋਂ ਸਾਨੂੰ ਦੱਸਿਆ ਉਹਨਾਂ ਵੀ ਲੈਂਟਰ ਡਿੱਗ ਪਿਆ, ਏਦਾਂ ਸੱਟਾਂ ਲੱਗ ਗਈਆਂ ਵਾ।
ਕਿੰਨੇ ਕੁ ਬੰਦੇ ਸੱਟਾਂ ਲੱਗੀਆਂ?
ਇਹ ਇੱਥੇ ਕੁਛ 10-12 ਜਣੇ ਲਿਆਂਦੇ ਗਏ ਸੀ ਜਿਹੜੇ ਉਹ ਆ, ਤੇ ਕੁਛ ਜਿਹੜੇ ਉੱਥੇ ਜੇ ਵਿੱਚੋਂ ਸਿੱਧੇ ਹਸਪੀਟਲ ਕਰਦੇ ਆ।
ਤੁਹਾਡਾ ਵੀ ਕੋਈ ਪਰਿਵਾਰ ਦਾ ਜੀ ਸੀ?
ਹਾਂਜੀ, ਮੇਰੇ ਤੋਂ ਵੱਡਾ ਭਰਾ ਵਾ ਜੀ।
ਅੱਛਾ ਜੀ।
ਤੇ ਇੱਕ ਮੇਰਾ ਭਤੀਜਾ ਛੋਟਾ ਸਾਡੇ ਤੋਂ, ਸਾਰਿਆਂ ਤੋਂ, ਸਾਡੇ ਵੱਡਾ ਭਰਾ ਸੀ ਤੇ ਉਹਦਾ ਭਤੀਜਾ ਮੁੰਡਾ ਸੀ ਸਾਡਾ ਭਤੀਜਾ।
ਕਿੰਨੀਆਂ ਕੁ ਸੱਟਾਂ ਲੱਗੀਆਂ?
ਇਹਦਾ ਤੇ ਇਹਦੇ ਹਿਸਾਬ ਦੀਆਂ ਹੀ ਆ, ਤੇ ਕਈ ਜਿਹੜੇ ਮੁੰਡੇ ਜਿਹੜੇ ਜ਼ਿਆਦੇ ਬੇਹਾਲਤ ਹੋਏ ਆ, ਇੱਕ ਦੇ ਸਾਹ ਨਹੀਂ ਆਉਂਦਾ, ਉਹ ਭਰਾ ਹੀ ਲੱਗਦਾ ਸਾਡਾ, ਉਹ ਚਾਚੇ ਦਾ ਮੁੰਡਾ ਵਾ। ਉਹਦੇ ਪਸਲੀਆਂ ਦੇ ਸੱਟ ਆ, ਉਹ ਸਿਰ 'ਚ ਸੱਟ ਆ।
ਤੇ ਉਹਦੀ ਲੱਕ ਦੀ ਆ, ਜਿਹਨੂੰ ਸਾਹ ਨਹੀਂ ਆਉਂਦਾ ਸੀ ਉਹਦੇ ਵਿੱਚ।
ਕੋਈ ਲੱਗਦੀ ਕਿਸੇ ਦੀ ਅਣਗਹਿਲੀ ਕਰਕੇ ਜਿਹੜਾ ਲੈਂਟਰ ਡਿੱਗਿਆ?
ਇਹ ਜੀ ਹੁਣ ਮਾਲਕ ਹੀ ਜਾਣਦਾ ਵਾ। ਕੁਛ ਆਂਦੇ ਵੀ ਉਹਨਾਂ ਦੀਆਂ ਜਿਹੜੀਆਂ ਬੱਲੀਆਂ ਵਾ, ਇਹ ਗਾਡਰਾਂ ਤੋਂ ਬਿਨਾਂ ਕੀਤੀ, ਖੁੱਡਿਆਂ ਤੋਂ ਬਿਨਾਂ ਸਕਦੀ ਜਿਹੜੀ ਵੀ ਬੱਲੀਆਂ ਤੇ ਕੀਤੀ ਸੀ ਇਕੱਲੀ, ਤੇ ਬੱਲੀਆਂ ਦੀ ਕੋਈ ਹਿੱਲ ਜੁੱਲ ਹੋਈ, ਆਸ ਹੋਈ ਆ, ਉਹ ਇੱਕ ਪਾਸੇ ਡਿੱਗਦੀਆਂ ਆਈਆਂ ਤੇ ਇਹਨਾਂ ਦੇ ਇੱਕੇ ਦਮ ਹੀ ਇਹਨਾਂ ਨੂੰ ਪਤਾ ਨਹੀਂ ਲੱਗਾ ਕਦੋਂ ਸਾਰਾ ਹੀ ਥੱਲੇ ਡਿੱਗ ਪਿਆ ਵਾ।
ਹੂੰ।